ਹਾਂਜੀ ਬੇਟਾ, ਰੋਜ਼ ਦੀ ਤਰ੍ਹਾਂ ਅੱਜ ਮੈਂ ਫੇਰ ਤੁਹਾਨੂੰ ਮੈਥਸ ਦੇ ਔਰਲ ਕੁਐਸਚਨ ਪੁੱਛ ਰਹੀ ਹਾਂ, ਤੁਸੀਂ ਉਹਨਾਂ ਦੇ ਜਵਾਬ ਦੇਣੇ ਨੇ, ਠੀਕ ਹੈ? ਹਾਂਜੀ, ਪਹਿਲਾ ਪ੍ਰਸ਼ਨ ਹੈ, ਟੀਮ ਤਿਆਰ ਨੇ ਨਾ ਚਾਰੋਂ team A B C D? Parminder ਕੋਲ ਸੰਤਾਲੀ ਰੁਪਏ ਹਨ। ਸੋਲਵ ਕਰ ਲਓ ਆਪਦੀ ਕਾਪੀ ਦੇ ਵਿੱਚ, ਧਿਆਨ ਰੱਖੋ ਮੈਂ ਕਿੰਨੀ ਰਕਮ ਬੋਲੀ ਹੈ, ਸੰਤਾਲੀ। ਪਰਮਿੰਦਰ ਕੋਲ ਸੰਤਾਲੀ ਰੁਪਏ ਹਨ, ਉਸ ਕੋਲ ਦਸ ਦਸ ਦੇ ਕਿੰਨੇ ਨੋਟ ਅਤੇ ਇੱਕ ਇੱਕ ਦੇ ਕਿੰਨੇ ਨੋਟ ਹਨ?
ਉਹ ਮੈਡਮ
ਪਰਮਿੰਦਰ ਕੋਲ ਸੰਤਾਲੀ ਰੁਪਏ ਹਨ, ਉਸ ਦੇ ਕੋਲ ਦਸ ਦਸ ਦੇ ਕਿੰਨੇ ਨੋਟ ਹੋਣਗੇ ਔਰ ਇੱਕ ਇੱਕ ਦੇ ਕਿੰਨੇ ਨੋਟ ਹੋਣਗੇ?
ਉਹ ਟੀਮ ਦਾ ਤਗੜਾ ਜੀ।
ਸਭ ਤੋਂ ਪਹਿਲਾਂ ਬੁੱਟੇ ਦਾ ਹੱਥ ਖੜਾ ਸੀਗਾ। ਟੀਮ ਕਿਹੜੀ ਹੈ ਤੁਹਾਡੀ?
ਜੀ।
ਡੀ ਟੀਮ ਹੈ ਨਾ? ਹਾਂਜੀ, ਕਿੰਨੇ ਹੋਣਗੇ?
ਚਾਰ ਤਾਂ ਜੀ ਦਸ ਦਸ ਦੇ ਨੋਟ ਜੀ।
ਓਕੇ।
ਇੱਕ ਇੱਕ ਦੇ ਸੱਤ ਜੀ। ਮੈਡਮ ਜੀ।
ਹਾਂਜੀ, ਤੁਸੀਂ ਦੱਸੋ।
ਤਿੰਨ ਤਾਂ ਜੀ ਦਾ ਤਿੰਨ ਤਾਂ ਜੀ ਦਸ ਦਸ ਦੇ ਨੋਟ ਜੀ, ਸਿੱਕੇ ਜੀ ਸੱਤ ਜੀ।
ਹੂੰ
ਗਲਤ ਹੈ ਜੀ।
ਸਿੱਕੇ ਕਿੰਨੇ?
ਸਿੱਕੇ ਜੀ ਸੱਤ ਜੀ। ਗਲਤ ਹੈ ਜੀ, ਤਾਂ ਵੀ ਗਲਤ ਹੈ।
ਓਕੇ। ਹੂੰ
ਤੇ ਜੀ ਤੇ ਜੀ ਦਾਦਾ ਦੇ ਨੋਟ ਤੀਹ।
ਸੰਤਾਲੀ, ਸੰਤਾਲੀ। ਹਾਂ,
ਮੈਡਮ ਜੀ, ਨਾ ਜੀ, ਚਾਲੀ।
ਦਸ ਦਸ ਦੇ ਕਿੰਨੇ ਨੋਟ? ਹਾਂਜੀ ਕਿਰਨ, ਤੁਸੀਂ ਦੱਸੋ।
ਮੈਡਮ, ਦਸ ਦਸ ਦੇ ਜੀ ਚਾਰ ਨੋਟ ਜੀ ਤੇ ਸੱਤ ਇੱਕ ਇੱਕ ਦੇ ਸੱਤ ਨੋਟ।
ਹੂੰ
ਉਹ ਸੱਤ ਸਹੀ ਹੈ ਜੀ। ਬੂਟੇ ਦਾ ਸਹੀ ਹੈ।
ਹਾਂਜੀ, ਸਭ ਤੋਂ ਪਹਿਲਾਂ ਕਿਰਨ ਨੇ, ਦੇਖੋ ਕਿਰਨ ਨੇ ਵੀ ਜਵਾਬ ਸਹੀ ਦਿੱਤਾ ਹੈ, ਪਰ ਤੁਸੀਂ ਗਲਤ ਦਿੱਤਾ ਏਕਮ।
ਪਰ ਇਹ ਬੂਟੇ ਨੇ ਹੱਥ ਖੜਾ ਕੀਤਾ ਸੀ।
ਇਹ ਤੁਸੀਂ ਸਭ ਤੋਂ ਪਹਿਲਾਂ ਹੱਥ ਖੜਨ ਕਰਨ ਦੀ ਕੋਸ਼ਿਸ਼ ਕਰਿਆ ਕਰੋ ਨਾ, ਬੁੱਟੇ ਨੂੰ ਪਹਿਲਾਂ ਕਿਵੇਂ ਪਤਾ ਲੱਗ ਜਾਂਦਾ ਆਨਸਰ, ਮੈਨੂੰ ਇਹ ਨਹੀਂ ਸਮਝ ਆਉਂਦੀ।
ਅਭੀ ਦਿੱਤਾ ਹੀ ਹੈ ਸੱਤ।
ਤੁਸੀਂ ਕਿਉਂ ਨਹੀਂ ਦੇਖੋ ਪੰਜਾਹ ਰੁਪਏ ਦਾ ਹਿਸਾਬ ਹੈ, ਇਹ ਤਾਂ ਤੁਸੀਂ ਕਰ ਹੀ ਸਕਦੇ ਹੋ ਵੀ ਦਸ ਦਸ ਦੇ ਚਾਰ ਨੋਟ ਹੋ ਜਾਣਗੇ, ਚਾਲੀ ਰੁਪਏ ਬਣ ਜਾਣਗੇ ਨਾ।
ਹਾਂਜੀ।
ਤਾਂ ਇੱਕ ਇੱਕ ਤਾਂ ਮੈਂਨੇ ਤੁਹਾਨੂੰ ਕਿਹਾ ਕਿ ਦਸ ਦਸ ਦੇ ਨੋਟ ਲੈਣੇ ਨੇ, ਇੱਕ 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 ਦੇ ਲੈਣੇ ਨੇ, ਤਾਂ ਜਿਹੜੇ ਉੱਪਰ ਸੱਤ ਰਹਿ ਗਏ ਉਹਦੇ ਤੁਸੀਂ ਇੱਕ ਇੱਕ ਦਾ ਇੱਕ ਇੱਕ ਦਾ ਸਿੱਕਾ ਹੀ ਲਓਗੇ, ਨੋਟ ਲਓਗੇ ਕੁਝ ਵੀ। ਹਾਂਜੀ, ਬੂਟਾ ਸਿੰਘ ਦਾ ਇੱਕ ਨੰਬਰ ਲਗਾ, ਬਾਕੀ ਟੀਮ ਦਾ ਜ਼ੀਰੋ ਲਗਾ। ਥੋੜਾ ਹੱਥ ਨੂੰ ਤੇਜ਼ ਚਲਾਉਣਾ ਕਾਪੀ ਤੇ ਸੋਲਵ ਕਰਨ ਲਈ। ਹਾਂਜੀ, ਤੁਹਾਡਾ ਨੈਕਸਟ ਪ੍ਰਸ਼ਨ ਹੈ, ਐਕਟਿਵ ਹੋ ਕੇ ਬੈਠਿਆ ਕਰੋ। ਪ੍ਰੀਤ ਕੋਲ ਦਸ ਟੌਫੀਆਂ ਸੀ। ਪ੍ਰੀਤ ਕੋਲ ਦਸ ਟੌਫੀਆਂ ਸੀ, ਟੌਫੀਆਂ ਆਪਣੇ ਉਸਨੇ ਤਿੰਨ ਟੌਫੀਆਂ ਆਪਣੇ ਦੋਸਤ ਨੂੰ ਦੇ ਦਿੱਤੀਆਂ, ਹੁਣ ਉਹਦੇ ਕੋਲ ਕਿੰਨੀਆਂ ਨੇ?
ਸੱਤ ਜੀ।
ਹੁਣ ਏਕਮ ਏਕਮ
ਮੈਡਮ ਜੀ।
ਏਕਮ ਦਾ ਹੱਥ, ਮੇਰੀ ਗੱਲ ਸੁਣੋ, ਦੁੱਗ ਤਾਂ ਇਸਦਾ ਸੀ, ਪਹਿਲੇ ਨੰਬਰ ਤੇ ਕਿਹਦਾ ਹੱਥ ਸੀਗਾ?
ਇੱਕ ਜੀ।
ਏਕਮ ਦਾ ਸੀ ਨਾ? ਹਾਂਜੀ, ਤੁਸੀਂ ਤੁਹਾਡੀ ਟੀਮ ਤੋਂ ਪੁੱਛ ਲੈਣੀ ਹੈ, ਕਿਸੇ ਹੋਰ ਬੱਚੇ ਤੋਂ ਨਹੀਂ।
ਇੱਥੇ ਪੁੱਛੋ ਜੀ।
ਬੈਠੋ ਬੈਠੋ ਬੈਠੋ। ਹਾਂਜੀ, ਤੁਸੀਂ ਦੱਸੋ ਤੁਹਾਡੀ ਟੀਮ ਦੇ ਕਿੰਨੇ? ਹਾਂਜੀ, ਕਿੰਨਾ ਆਨਸਰ ਆਇਆ? ਹਾਂਜੀ, ਕਿੰਨਾ ਆਨਸਰ ਆਇਆ ਇਹਦਾ?
ਸੱਤ।
ਅਗਰ ਤੁਹਾਡੀ ਟੀਮ ਦੇ ਕਿਸੇ ਵੀ ਬੱਚੇ ਨੇ ਹੱਥ ਖੜਾ ਕਰ ਲਿਆ, ਇਹ ਨਹੀਂ ਕੋਈ ਉਸ ਦਾ ਹੀ ਉਸ ਤੋਂ ਹੀ ਪੁੱਛੂ ਮੈਂ, ਤੁਹਾਡੀ ਟੀਮ ਦੇ ਉਹ ਕਿਸੇ ਦੂਜੇ ਬੱਚੇ ਤੋਂ ਵੀ ਪੁੱਛ ਸਕਦੀ ਹਾਂ, ਠੀਕ ਹੈ?
ਹਾਂਜੀ, ਨੈਕਸਟ ਪ੍ਰਸ਼ਨ ਨੇ ਹੈ, ਅਮਨਦੀਪ ਨੇ ਕਿਆਰੀ ਵਿੱਚ ਸੱਤ ਬੂਟੇ ਲਗਾਉਣੇ ਲਗਾਏ। ਸੱਤ ਬੂਟੇ, ਹਾਂ, ਕਿੰਨੇ ਬੂਟੇ ਹੋਰ ਲਗਾਵੇ ਦਸ ਬਣ ਜਾਣ? ਮੇਰੀ ਮੇਰੀ ਗੱਲ ਸੁਣੋ। ਮਨਜੋਤ, ਤੁਸੀਂ ਚੁੱਪ। ਹਾਂਜੀ, ਤਿੰਨ ਨੇ ਨਹੀਂ ਖੜਾ ਕੀਤਾ, ਉਹ ਉਸ ਟੀਮ ਨੇ। ਹਾਂਜੀ, ਬੁੱਟੇ ਦੀ ਟੀਮ ਨੇ ਖੜਾ ਕਰਿਆ। ਰੁਕੋ, ਪਰ ਮੈਂ ਬੁੱਟੇ ਤੋਂ ਨਹੀਂ ਪੁੱਛਦੀ, ਮੈਂ ਪੁੱਛੂੰਗੀ ਮਨਜੋਤ ਤੋਂ। ਖੜੀ ਹੋ। ਪਹਿਲਾਂ ਕਿੰਨੇ ਲਗਾਏ ਸੀ? ਕਿੰਨੇ ਬਣ ਜਾਣੇ ਚਾਹੀਦੇ ਨੇ? ਕਿੰਨੇ ਬਣ ਜਾਣੇ ਚਾਹੀਦੇ? ਤੁਸੀਂ ਨਹੀਂ ਬੋਲਣਾ ਨਾ। ਦੇਖ, ਕਿੰਨੇ ਬਣ ਜਾਣੇ ਚਾਹੀਦੇ ਨੇ ਬੂਟੇ?
ਬੂਟਾ ਦੱਸ ਜੀ।
ਤੂੰ ਕੀ ਕਰਿਆ ਇਹਦੇ ਵਿੱਚ? ਤੇਰਾ ਤਿੰਨ ਆਨਸਰ ਕਿਵੇਂ ਆਇਆ? ਤਿੰਨ ਠੀਕ ਹੈ। ਕੀ ਕਰਿਆ ਇਹਦੇ ਵਿੱਚ? ਨਹੀਂ, ਤੈਨੇ ਕੀ ਕੀਤਾ ਇਹਦੇ ਵਿੱਚ? ਕੋਈ ਨਹੀਂ ਦੱਸੂਗਾ, ਇਹਦੀ ਟੀਮ ਦੇ ਹੀ ਬੱਚੇ ਦੱਸਣਗੇ। ਹਾਂਜੀ ਮਣੀ, ਤੁਸੀਂ ਦੱਸੋ, ਇਹਨੇ ਕੀ ਕਰਿਆ? ਤਿੰਨ ਆਨਸਰ ਕਿਵੇਂ ਆਇਆ ਇਹਦਾ? ਕਿਹਨੂੰ ਕਿਹਦੇ ਨਾਲ ਜੋੜ ਕਰਿਆ? ਹਾਂ, ਪਰ ਮੈंने ਤਾਂ ਤਿੰਨ ਬੋਲਿਆ ਹੀ ਨਹੀਂ। ਤਿੰਨ ਨਾਲ ਕਿਵੇਂ ਜੋੜ ਕਰਤਾ ਇਹਨੇ?
ਸੱਤ ਪੁੱਛਿਆ।
ਮੈਂ ਰੁਕ ਜਾ, ਪੁੱਛਦੀ ਆ। ਮੈਂ ਤਾਂ ਦੇਖੋ ਤਿੰਨ ਬੋਲਿਆ ਹੀ ਨਹੀਂ ਨਾ। ਤਿੰਨ ਤਾਂ ਇਹਨੇ ਆਨਸਰ। ਮੇਰੀ ਗੱਲ ਸੁਣੋ, ਪਹਿਲਾਂ ਉਸ ਦੀ ਟੀਮ ਤੋਂ ਤਾਂ ਪੁੱਛ ਲਈ ਆਪਾਂ। ਹਾਂਜੀ ਖੁਸ਼ੀ, ਤੁਸੀਂ ਦੱਸੋ।
ਜੀ ਐ ਕਰਿਆ ਜੀ, ਸੱਤ ਜੀ ਤਿੰਨ ਜੀ ਇਕੱਠਾ ਜੋੜ ਲਿਆ ਜੀ ਉਹਨੇ।
ਫਿਰ ਤਿੰਨ ਕਿਉਂ ਜਿਹੜਾ? ਮੈਂ ਤਾਂ ਤਿੰਨ ਬੋਲਿਆ ਨਹੀਂ ਨਾ।
ਮੈਡਮ ਜੀ, ਮੈਨੂੰ ਪਤਾ, ਮੈਂ ਤੁਹਾਨੂੰ ਆਖਿਆ ਜੀ ਦਸ ਨੂੰ ਜੀ ਬਣਾਓ ਜੀ ਦਸ।
ਨਹੀਂ ਨਹੀਂ, ਮੈंने ਤਿੰਨ ਤਾਂ ਨਹੀਂ ਬੋਲਿਆ। ਮੇਰੀ ਗੱਲ ਸੁਣ।
ਮੈਡਮ ਜੀ, ਮੈਡਮ ਜੀ।
ਹਾਂਜੀ, ਬੂਟਾ ਸਿੰਘ ਦੱਸੂਗਾ।
ਮੈਡਮ ਜੀ, ਸਾਡੇ ਦਸ ਦਸ ਤੋਂ ਜੀ ਸੱਤ ਸੱਤ।
ਜਿਹੜੀ ਮੈंने ਰਕਮ ਬੋਲੀ ਹੈ, ਉਹਦੇ ਨਾਲ ਹੀ ਕੁਝ ਕਰਨਾ ਹੈ। ਉਹਦੇ ਉਹਦੇ ਨਾਲ ਹੀ ਪਲੱਸ ਹੋਊਗਾ, ਉਹਦੇ ਨਾਲ ਹੀ ਮਾਈਨਸ ਹੋਊ, ਉਹਦੇ ਨਾਲ ਹੀ ਮਲਟੀਪਲਾਈ, ਉਹਦੇ ਨਾਲ ਹੀ ਡਿਵਾਈਡ।
ਬੂਟਾ ਦੱਸਦਾ ਹੀ ਹੈ।
ਤੁਸੀਂ ਤਿੰਨ ਆਨਸਰ ਕੱਢਿਆ, ਤੁਸੀਂ ਕਹਿਣਾ ਸੀ ਮੈਡਮ ਜੀ ਦਸ ਚੋਂ ਅਸੀਂ ਸੱਤ ਕੱਢੇ ਨੇ ਤਾਂ ਸਾਡਾ ਤਿੰਨ ਆਨਸਰ ਆ ਗਿਆ। ਇਹ ਥੋੜੀ ਤਰੀਕਾ ਹੈ, ਮੈਡਮ ਜੀ ਅਸੀਂ ਸੱਤ ਚ ਸੱਤ ਚ ਵਿੱਚ ਤਿੰਨ ਜੋੜ ਲਏ, ਸਾਡਾ ਦਸ ਆ ਗਿਆ। ਮੈंने ਤਾਂ ਤਿੰਨ ਬੋਲਿਆ ਹੀ ਨਹੀਂ, ਤੁਸੀਂ ਤਿੰਨ ਕਿਵੇਂ ਜੋੜ ਲਏ? ਜਿਹੜੀ ਰਕਮ ਮੈंने ਬੋਲੀ ਹੈ ਸਿਰਫ ਉਹੀ। ਹਾਂਜੀ ਲਵਪ੍ਰੀਤ ਔਰ ਸੁਖਦੀਪ, ਤੁਸੀਂ ਵੀ ਐਕਟਿਵ ਹੋ ਕੇ ਬੈਠੋ ਕਲਾਸ ਦੇ ਵਿੱਚ।
ਮੈਡਮ ਲਾ ਦਈਏ ਇਹਨਾਂ ਨੂੰ ਨੰਬਰ।
ਹਾਂਜੀ, ਲਗਾਓ।
ਮੈਡਮ, ਬੂਟਾ
ਸਿਰਫ ਦਸ ਦਸ ਦਾ ਸਵਾਲ ਪੁੱਛਿਆ ਸੀ ਦਸ ਦੇ ਵਿੱਚੋਂ।
ਦਸ ਤੱਕ ਹੀ ਪੁੱਛਾਂਗੇ।
ਨਹੀਂ, ਮੈਂ ਹੋਰ ਵੀ ਪੁੱਛੂੰਗੀ। ਹਾਂਜੀ, ਤੁਹਾਡਾ ਨੈਕਸਟ ਪ੍ਰਸ਼ਨ ਹੈ, ਤਿੰਨ ਅੰਕਾਂ ਦੀ ਤਿੰਨ ਅੰਕਾਂ ਦੀ ਛੋਟੀ ਤੇ ਉਹ ਛੋਟੀ ਸੰਖਿਆ ਵਿੱਚੋਂ, ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚ
ਹੱਥ ਖੜਾ ਕਰ ਲਿਆ ਜੀ, ਕਰ ਰਹੀ ਹੈ ਜੀ ਪਾਰੀ।
ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਘਟਾਓ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਇੱਕ ਕੱਢਾ ਜੀ।
ਹਾਂਜੀ, ਕਿੰਨਾ ਆਊਗਾ? ਹਾਂ, ਕੀ ਕੀਤਾ ਸੀ ਤੈਨੇ?
ਘਟਾ ਕਰਤਾ ਜੀ ਸੌ ਨੜਿਨਵੇਂ ਨਾਲ ਘਟਾ ਕਰਤਾ ਜੀ।
ਹਾਂਜੀ, ਸਟੈਂਡ। ਇਹ ਐਵੇਂ ਦੱਸੋ, ਸੌ ਕੀ ਸੀ?
ਵੱਡੀ ਸੰਖਿਆ ਜੀ, ਛੋਟੀ ਸੰਖਿਆ ਜੀ।
ਕਿੰਨੇ ਅੰਕਾਂ ਦੀ?
ਤਿੰਨ ਅੰਕਾਂ ਦੀ। ਚਾਰ ਅੰਕਾਂ ਦੀ ਆ।
ਹੂੰ ਔਰ ਨੜਿਨਵੇਂ, ਨੜਿਨਵੇਂ ਕੀਤਾ?
ਤਿੰਨ ਦੀ ਆਈ।
ਨੜਿਨਵੇਂ ਕੀ ਸੀ?
ਦੋ ਅੰਕਾਂ ਦੀ ਵੱਡੀ ਤੋਂ ਜੀ।
ਵੱਡੀ ਤੋਂ ਵੱਡੀ ਸੰਖਿਆ। ਇਹ ਧਿਆਨ ਰੱਖੋ ਬੇਟਾ ਕਿ ਜਿਹੜੀ ਤਿੰਨ ਅੰਕਾਂ ਦੀ ਹੈ ਉਹ ਸੌ ਸੀਗੀ ਨਾ, ਉਹ ਸੌ ਹੈ ਜਿਹੜੀ ਛੋਟੀ ਤੋਂ ਛੋਟੀ ਹੈ ਸੰਖਿਆ ਹੈ ਤਿੰਨ ਅੱਖਰਾਂ ਦੀ, ਔਰ ਜਿਹੜੀ ਨੜਿਨਵੇਂ ਹੈ ਉਹ ਦੋ ਅੱਖਰਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੈ। ਮਨਜੋਤ ਇੱਧਰ। ਹੂੰ
ਮੈਡਮ ਜੀ, ਤਿੰਨ ਐਵੇਂ ਕਰਦੀ ਹੈ, ਪਹਿਲਾਂ ਹੱਥ ਖੜਾ ਕਰ ਦਿੰਦੀ ਹੈ, ਬਾਅਦ ਚੋਂ ਕਰਦੀ ਹੈ। ਹਾਂਜੀ।
ਹਾਂਜੀ।
ਹੈ ਜੀ। ਹਾਂਜੀ।
ਕਿਰਨ, ਪਹਿਲਾਂ ਤੁਸੀਂ ਸਵਾਲ ਸੋਲਵ ਕਰਿਆ ਕਰੋ, ਫਿਰ ਨਾਲ ਦੀ ਨਾਲ ਹੱਥ ਖੜਾ ਕਰਿਆ ਕਰੋ। ਹਾਂਜੀ, ਤੁਹਾਡਾ ਪ੍ਰਸ਼ਨ ਹੈ, ਇੱਕ ਮਾਲਾ ਵਿੱਚ ਪੱਚੀ ਮੋਤੀ ਪਾਉਣੇ ਹਨ। ਇੱਕ ਮਾਲਾ ਵਿੱਚ ਪੱਚੀ ਮੋਤੀ ਪਾਉਣੇ ਹਨ, ਉਸ ਵਿੱਚੋਂ ਪੰਦਰਾਂ ਮੋਤੀ ਪਾ ਲਏ, ਕਿੰਨੇ ਹੁਣ ਹੋਰ ਮੋਤੀ ਪਾਈਏ ਕਿ ਪੱਚੀ ਹੋ ਜਾਣ?
ਹਾਂਜੀ ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਸਾਡੇ ਹੱਥ ਖੜਾ, ਮੈਡਮ ਜੀ, ਮੈਡਮ ਜੀ, ਸਾਡੇ ਹੱਥ ਖੜਾ ਕੀਤਾ ਜੀ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਸਾਡੇ ਹੱਥ ਖੜਾ ਕੀਤਾ ਜੀ।
ਹਾਂਜੀ, ਸੁਮਨ ਦੀ ਟੀਮ ਤੋਂ ਪੁੱਛਦੇ ਆ, ਕੋਈ ਨਾ। ਸੁਮਨ, ਹਾਂਜੀ, ਲ- ਰਾਜਵੀਰ ਦੱਸੂਗੀ ਸੁਮਨ ਦੀ ਟੀਮ ਦੇ ਕਿੰਨੇ।
ਮੈਡਮ ਜੀ, ਮੈਡਮ ਸਾਡੇ ਹੱਥ ਖੜਾ।
ਉੱਚੀ ਬੋਲੋ, ਮੈਨੂੰ ਸਮਝ ਨਹੀਂ ਆਉਂਦੀ। ਸੱਤ।
ਕਰਤਾ ਜੀ, ਕਰਤਾ ਜੀ,
ਮਨਜੋਤ, ਤੁਸੀਂ ਨਾ ਕਿਸੇ ਦੀ ਮਿਹਰ ਕਰੋ, ਬਸ ਚੁੱਪ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਮ
ਹਾਂਜੀ ਹਾਂਜੀ, ਉਹਦੀ ਟੀਮ ਦੀ ਸੁਮਨ ਤੋਂ ਪੁੱਛ ਲੈਂਦੇ ਆ।
ਨਹੀਂ, ਦੋ।
ਕਿਉਂ, ਉਸ ਤੋਂ ਵੀ ਤਾਂ ਪੁੱਛਿਆ ਸੀਗਾ ਮੈंने, ਮਨਜੋਤ ਤੋਂ, ਖੁਸ਼ੀ ਤੋਂ।
ਮੈਡਮ ਜੀ, ਮੈਮ ਦਸ।
ਹਾਂਜੀ ਸੁਮਨ। ਦਸ। ਤਾਂ ਰਾਜਵੀਰ ਨੇ ਰਾਜਵੀਰ ਨੇ ਸੱਤ ਬੋਲਿਆ ਸੀ।
ਮੈਡਮ ਜੀ, ਹਾਂਜੀ, ਸੱਤ ਬੋਲਿਆ ਜੀ।
ਕਿੰਨਾ ਬੋਲਿਆ ਸੀ?
ਸੱਤ ਬੋਲਿਆ ਜੀ।
ਦਸ ਬੋਲਿਆ ਸੀ। ਰਾਜਵੀਰ ਦੀ ਟੀਮ ਦੇ ਨੰਬਰ ਲਗਾਇਆ ਜੀ ਸੁਮਨ ਦੀ ਟੀਮ ਦੇ। ਇਹਦਾ ਆਨਸਰ ਆਊਗਾ ਦਸ। ਇਸ ਬੜਾ ਸੌਖਾ ਸਵਾਲ ਸੀਗਾ ਕਿ ਪੱਚੀ ਮੋਤੀ ਪਾਉਣੇ ਸੀ।
ਸੱਤ ਦੱਸਿਆ ਸੀ, ਐ ਨਹੀਂ ਮੰਨਦੇ ਜੀ ਅਸੀਂ।
ਕਿ ਕਿੰਨੇ ਆਖਿਆ ਸੀ?
ਸੱਤ ਆਖਿਆ ਸੀ ਜੀ, ਪਹਿਲੀ ਦੇ ਬੰਦੇ ਨੇ ਸੱਤ ਆਖਿਆ ਜੀ।
ਗੁਰਨੂਰ, ਕਿੰਨੇ ਆਖਿਆ ਸੀ ਪੁੱਤਰ?
ਆ
ਸੱਚੀ ਸੱਚੀ ਦੱਸੋ।
ਸੱਤ ਆਖਿਆ ਸੀ ਜੀ ਉਹਨੇ।
ਆਕਾਸ਼, ਕਿੰਨਾ ਆਖਿਆ ਸੀ ਉਹਨੇ?
ਦਸ ਹੀ।
ਉਹ ਦਸ ਹੀ ਆਖਿਆ ਫਿਰ।
ਹੈਲੋ, ਆ ਕੀ ਕਰ ਰਹੇ ਹੋ?
ਆਕਾਸ਼ ਨੇ ਦੱਸਤਾ ਨਾ, ਬਸ ਠੀਕ ਹੈ। ਹਾਂਜੀ, ਨੈਕਸਟ ਸੁਣੋ। ਇੱਕ ਤਾਂ ਉੱਚੀ ਬੋਲਿਆ ਕਰੋ।
ਮੈਡਮ ਜੀ, ਹੁਣ ਕੋਈ ਜੀ ਜ਼ੀਰੋ ਕਾ ਵੱਟੀ ਜਾਵੇ।
ਉਹ ਮੁੰਡੇ ਦਾ ਨਹੀਂ ਲਿਖੂੰਗਾ।
ਹਾਂਜੀ, ਸੁਣੋ, ਇੱਕ ਬਾਗ ਵਿੱਚ ਅੰਬਾਂ ਦੇ ਛਿਹੱਤਰ ਦਰਖਤ ਹਨ। ਇੱਕ ਛਿਹੱਤਰ, ਛਿਹੱਤਰ। ਇੱਕ ਬਾਗ ਵਿੱਚ ਅੰਬਾਂ ਦੇ ਛਿਹੱਤਰ ਦਰਖਤ ਹਨ ਅਤੇ ਲੀਚੀ ਦੇ ਇੱਕੀ ਦਰਖਤ ਹਨ, ਇੱਕੀ। ਦੱਸੋ, ਬਾਗ ਵਿੱਚ ਕੁੱਲ ਕਿੰਨੇ ਦਰਖਤ ਹਨ?
ਮੈਡਮ ਜੀ, ਕਿਵੇਂ ਮੈਡਮ ਜੀ?
ਹਾਂਜੀ, ਪਹਿਲਾ ਹੱਥ ਏਕਮ ਦਾ ਖੜਾ ਹੋ ਗਿਆ ਤੁਹਾਡੀ।
ਦੁੱਗ ਦੇ ਸਾਡਾ ਮੈਡਮ ਜੀ।
ਹਾਂਜੀ।
ਸਤਾਸੀ। ਮੈਡਮ ਜੀ, ਮੈਡਮ ਜੀ, ਮੈਡਮ ਜੀ,
ਬੈਠੋ, ਤੁਹਾਡਾ ਗਲਤ ਹੋ ਗਿਆ ਨਾ ਆਨਸਰ। ਦੂਜੀ ਟੀਮ, ਕਿਰਨ ਦੀ ਟੀਮ ਖੜੀ ਸ- ਦਾ ਹੱਥ ਖੜਾ ਸੀ ਦੂਜੇ ਨੰਬਰ ਤੇ। ਬੂਟਾ ਸਿੰਘ, ਤੈਨੇ ਬਾਅਦ ਚ ਹੱਥ ਖੜਾ ਕਰਿਆ।
ਅਸੀਂ।
ਤੁਹਾਡੀ ਟੀਮ ਨੇ ਹੋਰ ਕਿਸੇ ਨੇ ਨਹੀਂ ਕੁਝ ਰਿਪਲਾਈ ਕਰਨਾ ਹੁੰਦਾ?
ਅਸੀਂ।
ਹਾਂਜੀ, ਕਿਰਨ।
ਸਤਾਨਵੇਂ ਜੀ ਮੈਡਮ।
ਹਾਂ, ਪੰਜਾਬੀ ਚ ਕੀ ਕਹਿੰਦੇ ਆ ਸਤਾਨਵੇਂ? ਹਾਂ, ਸਤਾਨਵੇਂ। ਮੈਂਨੇ ਕੀ ਕਿਹਾ ਕੁਐਸਚਨ ਕਿ ਛਿਹੱਤਰ ਦਰਖਤ ਨੇ ਤੇ ਫਿਰ ਲੀਚੀ ਦੇ ਇੱਕੀ ਦਰਖਤ ਨੇ।
ਕਿੰਨੇ ਬੋਲਣ ਦੇ ਨੇ?
ਸਤਾਨਵੇਂ ਆਨਸਰ ਆਣਾ ਸੀ, ਸਤਾਨਵੇਂ ਆਨਸਰ ਆਣਾ ਸੀ ਇਹਦਾ। ਹਾਂਜੀ, ਸੋਮਾ ਸਿੱਧੀ ਹੋ। ਅੱਛਾ, ਇੱਕ ਕੁਐਸਚਨ ਹੈ ਦੋ ਅੰਕਾਂ ਦੀ।
ਓਏ ਓਏ, ਸਾਡਾ ਨੀਲਾ ਨੰਬਰ ਲਾਉਣਾਗਾ ਫਿਰ ਤੈਨੂੰ ਲਾਈ ਲਾਇਆਗਾ।
ਕਿਰਨ ਦਾ। ਹਾਂ, ਜਲਦੀ ਲਗਾ, ਸਹੀ ਕਰਕੇ ਲਗਾ ਮਨਜੋਤ।
ਸਾਰਿਆਂ ਨੂੰ ਜ਼ੀਰੋ ਲਾ ਦੂੰਗਾ।
ਹਾਂਜੀ, ਬੂਟਾ ਸਿੰਘ, ਸਿੱਧਾ ਬੈਠੋ। ਹਾਂਜੀ, ਕਹਿੰਦੇ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚ ਪਚਵੰਜਾ ਜੋੜਨ ਤੇ ਜੋੜ ਫਲ ਜੋੜ ਫਲ ਪ੍ਰਾਪਤ ਹੋਵੇਗਾ। ਜੋੜ ਫਲ ਕਿੰਨਾ ਹੋਏਗਾ? ਹਾਂਜੀ।
ਮੈਡਮ ਜੀ, ਮੈਡਮ ਜੀ,
ਦੋ ਅੰਕਾਂ ਦੀ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚ ਪਚਵੰਜਾ ਜੋੜਨ ਤੇ।
ਮੈਡਮ ਜੀ,
ਹਾਂਜੀ ਅਰਸ਼ੀ, ਤੈਨੂੰ ਕੁਝ ਨਹੀਂ ਪਤਾ ਲੱਗ ਰਿਹਾ?
ਮੈਡਮ ਜੀ, ਮੈਡਮ ਜੀ।
ਖੜਾ ਕੀਤਾ ਪਹਿਲਾਂ ਇਹਨੇ ਹੱਥ।
ਮੈਡਮ ਜੀ,
ਉਹ ਅੱਖ 'ਚ ਵੱਜੂ ਪੈਨ ਉਹਦੇ।
ਮੈਡਮ ਜੀ।
ਮੂੰਹ 'ਚ ਕੱਢ।
ਮੈਡਮ ਜੀ, ਐਨੇ ਹੱਥ ਖੜਾ ਕੀਤਾ ਮੈਡਮ ਜੀ।
ਚੱਲ, ਉਹਨੇ ਖੜਾ ਕਰਿਆ ਨਾ, ਤੁਸੀਂ ਚੁੱਪ ਹੋ ਜਾਓ, ਤੁਸੀਂ ਆਨਸਰ ਨਹੀਂ ਦੱਸੋਗੇ, ਆਨਸਰ ਦੱਸੂਗਾ। ਪਤਾ ਇਹਨੂੰ, ਖੜਾ ਹੋ, ਦੱਸ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚ ਪਚਵੰਜਾ ਜੋੜੋ।
ਪਤਾ ਮੈਨੂੰ। ਇਹਨੂੰ ਪੁੱਛ ਲਓ ਜੀ।
ਹਾਂਜੀ, ਤੁਹਾਡੀ ਟੀਮ ਦਾ ਹੀ ਇਹ ਇਹ ਅਸ਼ਮਨ ਦੱਸੋ।
ਇੱਕੀ ਜੀ। ਨਾ ਜੀ।
ਨਹੀਂ। ਹਾਂਜੀ, ਕਿੰਨਾ ਇਹਨੇ ਦੱਸਿਆ? ਇੱਕ ਸੌ ਇੱਕੀ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚੋਂ।
ਕਿਰਨ।
ਇੱਕ ਸੌ ਚੁਰੰਜਾ ਜੀ।
ਦੱਸੋ ਵੀ, ਇੱਕ ਸੌ ਚੁਰੰਜਾ ਠੀਕ ਹੈ ਨਾ?
ਦੂਜੇ ਦਾ ਪੁੱਛੋ ਜੀ।
ਇੱਕ ਸੌ ਚੁਰੰਜਾ ਆਨਸਰ ਆਉਣਾ ਸੀਗਾ ਇਹਦਾ।
ਲਾ ਬਈ ਲਾ, ਲਾ ਬਈ।
ਲਾਓ ਮਨਜੋਤ, ਇਹਦਾ ਆਨਸਰ ਲਗਾਓ।
ਇਹਨੂੰ ਐ ਕੋਈ ਇੱਕ ਮਿੰਟ ਓਏ
ਹੋਰ ਤਾਂ ਪੁੱਛੂਗੀ। ਜਸਪ੍ਰੀਤ, ਤੁਸੀਂ ਕਿਉਂ ਨਹੀਂ ਦੱਸਦੇ ਹੈਗੇ ਜਵਾਬ? ਹੈ?
ਆਸੀ ਜੀ, ਉਹ ਵੀ ਦੱਸੋ।
ਪੁੱਛੂੰਗੀ ਕੋਈ ਨਾ। ਹਾਂਜੀ। ਇੱਕ ਬੱਸ ਵਿੱਚ ਇੱਕ ਬੱਸ ਵਿੱਚ ਸੁਣੋ ਕੁਐਸਚਨ, ਇੱਕ ਬੱਸ ਵਿੱਚ, ਮਣੀ, ਇੱਕ ਬੱਸ ਵਿੱਚ ਤੀਹ ਸਵਾਰੀਆਂ ਬੈਠੀਆਂ ਹਨ।
ਜੀ, ਕਿੰਨੀਆਂ ਜੀ?
ਤੀਹ ਸਵਾਰੀਆਂ ਬੈਠੀਆਂ ਹਨ, ਪੰਦਰਾਂ ਸਵਾਰੀਆਂ ਬੱਸ ਵਿੱਚੋਂ ਉੱਤਰ ਗਈਆਂ। ਸੋਮਨ ਦੀ ਟੀਮ ਦਾ ਹੱਥ ਖੜਾ ਕ- ਸੀ।
ਮੈਂ ਦੁੱਖ ਤੇ ਹੋਇਆ ਜੀ ਫਿਰ ਸਾਡਾ।
ਹਾਂ, ਇੱਕ ਬੱਸ ਵਿੱਚ ਤੀਹ ਸਵਾਰੀਆਂ ਸੀ, ਪੰਦਰਾਂ ਸਵਾਰੀਆਂ ਉੱਤਰ ਗਈਆਂ। ਇਹਦਾ ਆਨਸਰ ਆਕਾਸ਼ ਦੱਸੂਗਾ। ਕਿੰਨਾ ਆਨਸਰ ਹੈ?
ਪੰਦਰਾਂ।
ਆਪ ਹੀ ਸੋਲਵ ਕਰਿਆ ਸੀ ਕਿ ਹਾਨੀ ਨੇ ਦੱਸਿਆ ਸੀ? ਓਕੇ, ਪੰਦਰਾਂ। ਹਾਂਜੀ, ਹੋ ਗਏ?
ਹਾਂਜੀ, ਦੋ ਟੀਮਾਂ ਬਰਾਬਰ ਨਹੀਂ, ਬਾਕੀ ਆਈ।
ਹਾਂਜੀ, ਹੁਣ ਦੇਖਦੇ ਆ। ਚੁੱਪ। ਹਾਂਜੀ, ਹੁਣ ਦੇਖਦੇ ਆ ਵੀ ਕਿਹੜੀ ਟੀਮ ਦੇ ਕਿੰਨੇ ਨੰਬਰ ਆਏ। ਇੱਧਰ ਜੋੜ ਲਗਾਓ ਮਨਜੋਤ ਇਹਨਾਂ ਦਾ। ਤਿੰਨ ਲਗਾ ਦੇ।
ਦੋ ਤੇ ਦੋ ਦੇ ਹੁੰਦੇ ਨੇ।
ਤਿੰਨ। ਇੱਕ, ਦੋ, ਤਿੰਨ।
ਸਾਰੇ ਦੋ ਦੇ।
ਹਾਂ।
ਇਹਨਾਂ ਨੂੰ ਇੱਕ ਤੇ ਕੱਟਿਆ। ਕਿੰਨਾ ਨੂੰ? ਦੋ ਤੇ।
ਹਾਂਜੀ।
ਇੱਕ ਰਹਿ ਗਿਆ ਜੀ ਸਵਾਲ ਜੀ।
ਨਹੀਂ, ਤੁਸੀਂ ਚੁੱਪ ਹੋ ਜਾਓ।
ਬੂਟੇ।
ਹਾਂਜੀ, ਟੀਮ
ਕਰਤਾ ਬਰੋ।
ਦੇਖੋ।
ਕੰਮ ਦੀ ਇਹ ਕੰਮ ਹਾਰੀ ਹੈ, ਕੰਮ ਦੀ ਹਾਰੀ ਹੈ।
ਕਿਹੜੀ ਟੀਮ ਜਿੱਤੀ ਹੈ? ਹਾਂਜੀ, ਕਿਹੜੀ ਟੀਮ ਜਿੱਤੀ ਹੈ? ਏ ਟੀਮ। ਏ ਟੀਮ ਕਿਹਦੀ ਸੀ?
ਸਾਡੀ।
ਕਿਰਨ ਦੀ ਟੀਮ ਜਿੱਤੀ ਹੈ। ਵੀ ਬਾਕੀ ਟੀਮਾਂ? ਸਭ ਤੋਂ ਏਕਮ ਦੀ ਟੀਮ ਨੇ ਸਭ ਤੋਂ ਘੱਟ ਜਵਾਬ ਦਿੱਤੇ ਨੇ, ਇੱਕ ਆਨਸਰ, ਇੱਕ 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 ਨੰਬਰ।
ਇੱਕ ਓਏ।
ਇੱਕੋ ਹੀ ਹੈ, ਇੱਕ ਹੀ ਹੈ ਨੀਚੇ ਟੋਟਲ। ਲਾਈਨ ਬਣਾਇਆ ਕਰ ਮਨਜੋਤ, ਉਰੇ ਲਾਈਨ ਬਣਾਇਆ ਕਰ, ਪਤਾ ਲੱਗੇ ਇਹਨਾਂ ਨੂੰ। ਹਾਂ।
ਕਰਤਾ ਕੰਮ। ਹਾਂਜੀ।
ਹਾਂਜੀ, ਬੂਟੇ ਦੀ ਟੀਮ ਦੇ ਵੀ ਦੋ ਨੰਬਰ ਨੇ ਔਰ ਸੁਮਨ ਦੀ ਟੀਮ ਦੇ ਵੀ ਦੋ ਨੰਬਰ ਨੇ। ਇਹ ਟੀਮਾਂ ਨੇ ਸੈਕਿੰਡ। ਫਸਟ ਟੀਮ ਕਿਰਨ ਦੀ ਹੈ, ਬੁੱਟੇ ਦੀ ਕਿਰਨ, ਅ, ਬੁੱਟੇ ਦੀ ਔਰ ਸੁਮਨ ਦੀ ਟੀਮ ਆਈ ਹੈ ਸੈਕਿੰਡ ਔਰ ਥਰਡ ਟੀਮ ਆਈ ਹੈ ਏਕਮ। ਸਮਝ ਆ ਗਈ? ਹੁਣ ਬਾਕੀ ਕੁਐਸਚਨ ਆਪਾਂ ਕੱਲ ਪੁੱਛਾਂਗੇ।